ਲਓ ਵੀ ਮਿੱਤਰੋ, ਅੱਜ ਤੁਹਾਨੂੰ ਆਪਾਂ ਤਿੰਨ ਟਰੈਕਟਰ ਦਿਖਾਉਣੇ ਆ, ਪੂਰੇ ਸਾਫ਼ ਕੰਡੀਸ਼ਨ ਦੇ ਟਰੈਕਟਰ ਦਿਖਾਉਣੇ ਆ। ਪਹਿਲਾ ਦਿਖਾਉਣੇ ਆ ਦੋਸਤੋ ਤੁਹਾਨੂੰ ਐਂਟਰ B275, ਤਾਂ ਬਹੁਤ ਸਾਫ਼ ਸੁਥਰਾ ਤੇ ਸਾਰਾ ਓਰੀਜਨਲ ਟਰੈਕਟਰ ਪਿਆ, ਹਜੇ ਕਿਤੋਂ ਵੀ ਕੋਈ ਚਾਬੀ ਨਹੀਂ ਲੱਗੀ, ਕੁਝ ਨਹੀਂ ਲੱਗਿਆ। ਤਾਂ ਮਾਲਕ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਜੀ, ਪਿੰਡ ਦਾ ਨਾਮ?
ਸਤਿ ਸ੍ਰੀ ਅਕਾਲ ਬਾਈ ਜੀ। ਤੀਰਥ ਸਿੰਘ ਹੈ ਜੀ।
ਅੱਛਾ ਜੀ, ਤਾਂ ਜੀ ਦਿਓ ਫਿਰ ਇਸ ਬਾਰੇ ਜਾਣਕਾਰੀ ਐਂਟਰ ਬਾਰੇ।
ਹਾਂਜੀ। ਇਹ ਬਾਈ ਜੀ 96 ਮਾਡਲ ਹੈ।
ਅੱਛਾ ਜੀ, 96 ਮਾਡਲ ਆ।
ਹਾਂ, ਰਾਸਤਾ ਸਾਰਾ ਓਰੀਜਨਲ, ਰਾਜਸਥਾਨ ਨੰਬਰ ਹੈ।
ਅੱਛਾ ਜੀ, ਸਾਰਾ ਓਰੀਜਨਲ ਆ ਜੀ, RJ number.
ਹਾਂ, 96 ਮਾਡਲ, ਸਾਰਾ ਓਰੀਜਨਲ ਪਿਆ ਟਰੈਕਟਰ।
ਅੱਛਾ ਜੀ, ਠੀਕ ਆ। ਪੰਪ
ਹਾਂ, ਸਾਰਾ ਕੁਝ ਓਰੀਜਨਲ ਪਿਆ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ ਜਿੰਨਾ ਵੀ ਆ।
ਅੱਛਾ ਜੀ, ਆ ਵੇਖੋ ਸਪੈਂਡਲ ਦੀਆਂ ਰਬੜਾਂ ਰੋਬੜਾਂ ਇਹ ਵੀ ਨਾਲ ਦੀਆਂ ਪਈਆਂ।
ਆਹ ਰਿੰਬਾ ਰੰਬਾ ਦੇ ਕਿੰਨਾ ਸਾਫ਼ ਪਿਆ ਟਰੈਕਟਰ, ਕਿਸੇ ਪਾਸੇ ਹੱਥ ਨਹੀਂ ਟਰੈਕਟਰ ਦੇ,
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਲਓ ਵੀ, ਆ ਤਾਂ ਮੈਨੂੰ ਲੱਗਦਾ ਕਦੇ ਇਹਨਾਂ ਨੂੰ ਤਾਂ ਚਾਬੀ ਨਹੀਂ ਲੱਗੀ।
ਜਮਾ ਨਾਲ ਦੀ ਪਏ ਨੇ।
ਹਾਂ, ਉਵੇਂ ਹੀ ਪਏ ਆ ਨਾ।
ਅੱਛਾ, ਉਹ ਦੇਖੋ ਰੰਗ ਬਹੁਤ ਸੋਹਣਾ।
ਤਾਂ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਜੀ ਮਗਰਲੇ ਹੈਗੇ 60 65 ਪੈਸੇ, ਮੂਹਰਲੇ ਅੱਧੇ ਟਾਇਰ ਇੱਕ ਸਾਈਡ ਅਮਰੇ ਅਮਰ।
ਕਿਹੜੀ ਕੰਪਨੀ ਦੇ? ਆਹ ਅਗਲੇ MRF ਦੇ ਆ। ਕੰਡੀਸ਼ਨ ਚੰਗੀ ਹੈ ਟਾਇਰਾਂ ਦੀ ਤੇ ਪੂਰਾ ਟਰੈਕਟਰ ਬਣਦਾ ਠਣ ਦਾ, ਵੱਡੀ ਗੱਲ ਇਹ ਹੈ ਨਾ।
ਹਾਂ, ਟਰੈਕਟਰ ਵੀ ਪੂਰਾ ਚੰਗਾ। ਹਾਂਜੀ ਹਾਂ,
ਹਾਂ, ਤਾਂ ਉਹ ਸਾਰਾ ਓਰੀਜਨਲ ਆ।
ਹਾਂਜੀ ਹਾਂ।
ਮਾਡਲ ਕਿੰਨਾ ਜੀ?
96।
96 ਮਾਡਲ।
ਹਾਂਜੀ।
ਠੀਕ ਹੈ ਜੀ, ਠੀਕ ਆ। ਤਾਂ ਵੀ ਫਿਰ ਕੀ ਡਿਮਾਂਡ ਵਗੈਰਾ ਕੀ ਹੈ?
ਇਹਦੀ ਬਾਈ ਡਿਮਾਂਡ 1,20,000 ਆ।
1,20,000।
ਹਾਂਜੀ
ਐਂਟਰ ਮਹਿੰਦਰਾ 1,20,000 ਰੁਪਏ ਡਿਮਾਂਡ ਆ ਦੋਸਤੋ।
ਹਾਂਜੀ ਹਾਂਜੀ।
ਬਾਕੀ ਬਈ ਆਪਾਂ ਸਾਰਾ ਪੁੱਛ ਲੈਂਦੇ ਆ ਰੇਟ ਵਗੈਰਾ। ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ ਜੀ।
ਹਾਂ, ਮਿਲ ਜੂਗਾ, ਮਿਲ ਜੂਗਾ, ਮਿਲ ਜੂ, ਮਿਲ ਜੂਗਾ।
ਆ ਛਤਰੀ ਵੀ ਲੱਗ ਜੂ ਹੈ। ਠੀਕ ਹੈ ਜੀ। ਤਾਂ ਫਿਰ ਬਈ ਦੇਣਾ ਕਿੰਨੇ ਦਾ?
ਤੇ ਆਪਾਂ ਦੇਵਾਂਗੇ ਜੀ 1,05,000 ਦਾ।
1,05,000 ਦਾ।
ਹਾਂ,
ਅੱਛਾ ਜੀ, ਠੀਕ ਹੈ, ਠੀਕ ਹੈ। ਆ ਕਲਰ ਪੇਂਟ ਪੂੰਟ ਕਿਤੋਂ ਵੀ ਨਹੀਂ
ਇੰਜਨ ਗੇਅਰ ਬਾਅਦ ਚ ਲੈ ਜਾ। ਨਾ ਨਾ, ਆਹ ਮਾੜਾ ਜਿਹਾ ਨਾਰਮਲ ਤਾਂ ਸੀਲ ਲੀਕ ਸੀਗੀ ਮਾੜੀ ਜਿਹੀ, ਤਾਂ ਹੋ ਜੂਗੀ।
ਇੱਧਰ ਕੀਤਾ ਉਹ, ਬਾਕੀ ਸਾਰਾ ਸਾਈਡ ਨੰਬਰ।
ਹਾਂ, ਬਾਕੀ ਸੁੱਕਾ ਜਮਾ। ਰਾਸਤਾ ਨੰਬਰ ਹੈ।
ਠੀਕ ਹੈ ਜੀ। ਤਾਂ ਦਿਖਾਇਓ ਵੀ ਦੂਜਾ ਟਰੈਕਟਰ ਦਿਖਾਇਓ ਹੁਣ।
ਹਾਂ, ਦੂਜਾ ਆਹ ਦੇਖ ਲਓ 60 ਪਰ।
ਲਓ ਵੀ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ farmtrac 60। ਤਾਂ ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ, ਤਾਂ ਸੁੱਕਾ ਪਿਆ, ਕਿਤੋਂ ਲੀਕ ਵਗੈਰਾ ਵੀ ਹੈ ਨਹੀਂ, ਹਨਾ।
ਹੂੰ ਹੂੰ 96 ਮਾਡਲ ਹੈ।
96 ਮਾਡਲ ਹੈ।
ਹਾਂ, ਇਹ ਵੀ ਰਾਜਸਥਾਨ ਨੰਬਰ ਹੈ।
ਅੱਛਾ ਜੀ, ਤਾਂ ਵੀ ਫਿਰ ਟਾਇਰਾਂ ਦੀ ਕਿੰਨੀ ਕੰਡੀਸ਼ਨ ਆ?
ਟਾਇਰ ਬਾਈ ਜੀ ਮੂਹਰਲੇ ਅੱਧੇ ਆ, ਮਗਰਲੇ 35 ਕੁ ਪੈਸੇ ਟਾਇਰ ਆ।
ਮੂਹਰਲੇ ਅੱਧੇ ਆ, ਮਗਰਲੇ 35 ਪੈਸੇ C8 ਦੇ।
ਹਾਂਜੀ ਹਾਂਜੀ, ਕੰਪਨੀ ਦੇ
ਠੀਕ ਹੈ ਜੀ, ਠੀਕ ਹੈ। ਆ ਮਗਰਾੜ ਮੈਨੂੰ ਲੱਗਦਾ ਨਾਲ ਦੇ ਹੈ ਨਾ।
ਜਮਾ ਨਾਲ ਦੇ, ਮਗਰਾੜ ਰੈਂਬ ਸਾਰਾ ਕੁਛ ਨਾਲ ਦਾ, ਪੂਰਾ ਸਾਫ।
ਟਰੈਕਟਰ ਸਮਾਈ 'ਚ ਹੀ ਰਿਹਾ ਜਿੰਨਾ ਰਿਹਾ, ਸੁੱਕਾ ਟਰੈਕਟਰ ਹੈ ਜਮਾ, ਕਿਤੋਂ ਲੀਕ ਵਗੈਰਾ ਵੀ ਨਹੀਂ।
ਹਾਂ, ਸੁੱਕਾ ਟਰੈਕਟਰ ਜਮਾ। ਹਾਂਜੀ ਹਾਂ।
ਤਾਂ ਫਿਰ ਬਈ ਕਿੰਨਾ ਮਾਡਲ ਹੈ ਇਹ?
ਇਹ ਬਾਈ ਜੀ 96 ਮਾਡਲ ਹੈ।
ਦੇਣਾ ਫਿਰ ਕਿੰਨੇ ਦਾ ਜੀ?
ਜੀ ਮੁੱਲ ਤਾਂ ਹੈਗਾ ਆਪਣਾ 1,58,000, ਦੇ ਦਾਂਗੇ ਆਪਾਂ 1,40,000 ਦਾ ਜੀ।
1,40,000।
ਹਾਂਜੀ, ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਊਗਾ ਕਰ ਦਾਂਗੇ ਜੀ।
ਬਾਕੀ ਚੰਗਾ ਮਾਨਤਾਨ ਕਰ ਦੋ। ਅੱਛਾ ਅੱਛਾ ਜੀ, ਠੀਕ ਹੈ ਜੀ ਬਾਈ, ਓਕੇ ਜੀ ਬਾਈ।
ਹਾਂਜੀ ਹਾਂ, ਤੁਹਾਡੀ ਵੀਡੀਓ ਦੇਖ ਕੇ ਆਊਗਾ ਆਪਾਂ ਹੋਰ ਵੀ ਮਾਨਤਾਨ ਦੇ ਦਾਂਗੇ।
ਤਾਂ ਅਗਲਾ ਦਿਖਾਓ ਵੀ farmtrac ਚੈਂਪੀਅਨ ਦੋਸਤੋ, ਜਿਹਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ, ਮਿਲਦੇ ਘੱਟ ਆ ਕਿਉਂਕਿ ਤੇਲ ਦੇ ਖਰਚਾ ਬਹੁਤ ਘੱਟ ਆ ਇਹਨਾਂ ਦਾ।
ਇਹ ਆ ਗਿਆ ਚੈਂਪੀਅਨ 2004 ਮਾਡਲ।
2004 ਮਾਡਲ।
ਹਾਂਜੀ
ਅੱਛਾ ਜੀ, ਤਾਂ ਇਹਦਾ ਵੀ ਰੰਗ ਵਗੈਰਾ?
ਹਾਂ, ਹਾਂਜੀ, ਰੰਗ ਰੁੰਗ ਓਰੀਜਨਲ ਸਾਰਾ ਕੁਛ।
ਅੱਛਾ ਜੀ, ਕੋਈ ਹੈ ਨਹੀਂ।
ਹਾਂਜੀ, 4 ਮਾਡਲ ਹੈ, ਮੂਹਰਲੇ ਟਾਇਰ ਅੱਧੇ ਵਾਂਗੂ, ਮਗਰਲੇ 40 ਕੇ ਪੈਸੇ ਟਾਇਰ ਹੈ ਜੀ।
ਅੱਛਾ ਜੀ, ਗੁੱਡ ਈਅਰ ਦੇ ਟਾਇਰ ਆ ਦੋਸਤੋ ਚਾਰੇ।
ਹਾਂ
ਤਾਂ ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਪਈ ਆ, ਮੰਨ ਲਓ ਖੇਤੀ ਨੂੰ ਤਾਂ ਜਾਂਦੇ ਨਹੀਂ ਘੱਟੋ ਘੱਟ 3-4 ਸਾਲ।
ਹਾਂਜੀ ਹਾਂ, ਹਾਂ ਨਹੀਂ ਨਹੀਂ, ਹਾਂਜੀ ਹਾਂਜੀ।
ਤਾਂ ਮਾਡਲ ਕਿੰਨਾ ਜੀ?
2004, ਹਰਿਆਣਾ ਨੰਬਰ ਹੈ ਜੀ।
ਅੱਛਾ ਜੀ, 2004 ਮਾਡਲ, ਹਰਿਆਣਾ ਨੰਬਰ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂ, ਡਿਮਾਂਡ ਬਾਈ 1,60,000 ਹੈ।
ਤਾਂ ਫਿਰ ਬਈ ਇਹਦੀ ਕੀ ਡਿਮਾਂਡ ਰੱਖੀ ਹੋਈ ਆ? 1,60,000।
ਹਾਂਜੀ, ਦੇ ਦਾਂਗੇ ਆਪਾਂ 1,40,000 ਰੁਪਏ ਦਾ।
ਅੱਛਾ ਜੀ, 1,40,000 ਦਾ farmtrac ਚੈਂਪੀਅਨ, ਸਾਫ਼ ਕੰਡੀਸ਼ਨ ਦੇ ਵਿੱਚ।
ਹਾਂਜੀ, 4 ਮਾਡਲ। ਹਾਂਜੀ ਹਾਂਜੀ, ਬਾਹ ਕੇ ਲੈ ਜੇ, ਇੰਜਨ ਗੇਅਰ ਪੂਰੀ ਤਸੱਲੀ ਵਾਰ।
ਠੀਕ ਹੈ ਜੀ। ਟਰੈਕਟਰ ਜਿੰਨੇ ਆਪਾਂ ਤਿੰਨ ਦਿਖਾਏ, ਤਿੰਨੇ ਬਾਹ ਕੇ ਲੈ ਜੇ।
ਤਿੰਨੇ ਬਾਹ ਕੇ ਲੈ, ਤਸੱਲੀ ਕਰਨਾ ਬਾਈ, ਕੋਈ ਗੱਲ ਨਹੀਂ ਆਪਾਂ ਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ।
ਤੋਂ ਵਿਖਾਉਣੇ ਦਾ ਟਰੈਕਟਰ ਤਿੰਨ ਸੀ ਤੇ ਚੌਥਾ ਵੀ ਤੁਹਾਨੂੰ ਦਿਖਾ ਰਹੇ ਆ, powertruc 4455। ਬਾਕੀ ਮਾਲਕ ਨਾਲ ਆ, ਪੁੱਛਦੇ ਆ ਕੀ ਕੰਡੀਸ਼ਨ ਵਗੈਰਾ ਇਹਦੀ।
ਛੋਟਾ।
ਕੀ ਮਾਡਲ ਹੈ ਜੀ?
ਇਹ 2010 ਮਾਡਲ ਹੈ ਜੀ।
ਅੱਛਾ ਜੀ, 2010 ਮਾਡਲ।
ਹਾਂਜੀ, ਪੂਰਾ ਚੰਗਾ ਰੀਜਨਲ ਟਰੈਕਟਰ ਸਾਰਾ ਜੀ।
ਕੰਡੀਸ਼ਨ ਕਿਵੇਂ ਪਈ ਹੈ ਇੰਜਨ ਗੇਅਰ ਦੀ? ਅੱਛਾ ਜੀ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹਾਂ, ਟਾਇਰ ਬਾਈ ਜੀ ਮਗਰਲੇ ਘਸੇ ਆ, 35-40 ਪੈਸੇ ਹੀ ਹੈ ਜੀ।
ਅੱਛਾ ਜੀ,
ਹਾਂ ਜੀ, ਇੰਜਨ ਗੇਅਰ ਦਾ ਵਾਹ ਕੇ ਲੈ ਜਾਣ, ਪੂਰਾ ਚੰਗਾ। 4455 power track, ਪਾਵਰ ਸਟੀਅਰਿੰਗ ਹੈ, ਸਾਰਾ ਓਰੀਜਨਲ ਟਰੈਕਟਰ, ਬਠਿੰਡਾ ਨੰਬਰ ਹੈ।
ਅੱਛਾ ਜੀ, ਸਾਰਾ ਓਰੀਜਨਲ ਹੈ। ਅੱਛਾ ਜੀ, ਬਠਿੰਡਾ ਨੰਬਰ ਆ।
ਹਾਂ ਹਾਂਜੀ ਹਾਂਜੀ,
MRF ਦੇ 14 9 28 ਦੇ ਟਾਇਰ ਹੈ।
ਟਾਇਰ ਹੈ। ਹਾਂਜੀ
ਤਾਂ ਆ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ, ਪੈਰਦਾਨ ਵਗੈਰਾ ਨਾ ਜੀ।
ਹਾਂਜੀ ਹਾਂਜੀ, ਬਠਿੰਡਾ ਨੰਬਰ ਹੈ।
ਠੀਕ ਹੈ ਜੀ। ਤਾਂ ਫਿਰ ਡਿਮਾਂਡ ਕੀ ਆ?
ਡਿਮਾਂਡ ਬਾਈ ਜੀ 2.25 ਲੱਖ ਰੁਪਇਆ।
2.25। ਦੇਣ ਲੈਣ ਕਿੱਥੋਂ ਤਾਈਂ ਕਰ ਦੋਗੇ?
ਦੇ ਦਾਂਗੇ 2 ਲੱਖ ਰੁਪਏ ਦਾ ਜੀ।
ਦੋ ਦਾ। ਬਾਕੀ ਰੇਟ ਮਾਨ ਤਾਨ ਚੰਗਾ ਹੋ ਜੂ ਇਹ ਚੋਂ।
ਕੋਈ ਮਾੜਾ ਮੋਟਾ ਕਰ ਦਾਂਗੇ ਮਾਨ ਸਮਾਨ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ,
ਤਾਂ ਲਓ ਵੀ ਮਿੱਤਰੋ, ਗੱਲਬਾਤ ਕਰ ਸਕਦੇ ਹੋ ਵੀ ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ ਤੇ ਜੈਨੂਅਨ ਜੇ ਰੇਟ ਰੱਖੇ ਹੋਏ ਆ। ਚਾਰ ਟਰੈਕਟਰ ਦਿਖਾਏ ਆ ਵੀਰਾਂ ਨੇ, ਸਕਰੀਨ ਤੇ ਫੋਨ ਨੰਬਰ ਚੱਲੀ ਜਾਂਦਾ, ਜਿਨ੍ਹਾਂ ਤੇ ਜਾ ਕੇ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ।
ਹਾਂਜੀ
ਫੋਨ ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ, ਘਰੂ ਟਰੈਕਟਰ। 98775 99278, ਤੀਰਥ ਸਿੰਘ।
ਨਾਮ ਜੀ? ਤੀਰਥ ਸਿੰਘ।
ਹਾਂਜੀ, ਓਕੇ।
ਓਕੇ ਜੀ, ਓਕੇ। ਲਓ ਵੀ ਮਿੱਤਰੋ, ਤਿੰਨ ਟਰੈਕਟਰ ਦਿਖਾਏ ਆ, ਤਿੰਨੇ ਕੋਕਾ ਪੀਸ ਆ, ਬਾਹ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਇਓ।
ਹਾਂਜੀ, ਤਸੱਲੀ ਕਰਨ ਬਾਕੀ।
ਓਕੇ ਜੀ, ਧੰਨਵਾਦ ਜੀ।